ਆਕਾਸ਼ ਵਿੱਚ ਬੱਦਲ ਹਨ, ਰੰਗਾਂ ਦੇ ਬੱਦਲ, ਪਰ ਸ਼ਾਇਦ ਓਨੇ ਨਹੀਂ ਹਨ ਜਿੰਨੇ ਕਿ ਸ਼ੇਡ। ਤੇ ਉਹਨਾਂ ਦੇ ਕਿਸੇ ਇੱਕ ਝਰੋਖੇ ਵਿੱਚੋਂ ਡੁੱਬਦਾ ਹੋਇਆ ਸੂਰਜ ਝਾਕ ਰਿਹਾ ਹੋਵੇ ਤਾਂ ਅਜਿਹਾ ਹੀ ਲੱਗਦਾ ਹੈ। ਅਜਿਹੇ ਸਮੇਂ ਜੇ ਤੁਸੀਂ ਕਦੇ ਇਕੱਲੇ ਖੇਤਾਂ ਵੱਲ ਨਿਕਲ ਗਏ ਹੋਵੋ ਤਾਂ ਮਿੱਟੀ ਵਿੱਚੋਂ ਫੁੱਟਦੀ ਗੰਧ ਤੇ ਉੱਪਰ ਆਕਾਸ਼ ਦੇ ਰੰਗਾਂ ਵਿੱਚ ਇੱਕ ਅਜੀਬ ਜਿਹਾ ਰਿਸ਼ਤਾ ਕਾਇਮ ਹੋ ਗਿਆ ਲੱਗਦਾ ਹੈ। ਤੁਹਾਨੂੰ ਕਦੇ ਲੱਗਿਆ ਹੋਵੇ ਜਾਂ ਨਾ ਲੱਗਿਆ ਹੋਵੇ, ਪਰ ਮੈਨੂੰ ਅਕਸਰ ਅਜਿਹਾ ਹੀ ਲੱਗਦਾ ਸੀ, ਖਾਸ ਕਰਕੇ ਉਹਨਾਂ ਦਿਨਾਂ ਵਿੱਚ ਜਦ ਜ਼ਿੰਦਗੀ ਖੁਦ ਅਜਿਹੀ ਹੀ ਇੱਕ ਸ਼ਾਮ ਵਾਂਗ ਸੀ। ਅੱਜ ਦੀ ਹੀ ਸ਼ਾਮ ਵਾਂਗ ਉਸ ਸ਼ਾਮ ਵੀ ਕੁਝ ਬੱਦਲ ਛੱਟ ਗਏ ਸੀ ਤੇ ਮੈਂ ਇਕੱਲਾ ਖੇਤਾਂ ਵਿੱਚ ਘੁੰਮਣ ਨਿਕਲ ਗਿਆ ਸੀ। ਉਸੇ ਸਵੇਰ ਮੈਂ ਆਪਣੇ ਪਿੰਡ ਪਰਤਿਆ ਸੀ। ਇੱਕ ਹੀ ਦਿਨ ਪਹਿਲਾਂ ਮੈਨੂੰ ਇੱਕ ਦੋਸਤ ਦਾ ਖਤ ਮਿਲਿਆ ਸੀ ਕਿ ਅਸੀਂ ਦੋਹਾਂ ਨੇ ਇੱਕ ਸ਼ਾਦੀ ਵਿੱਚ ਸ਼ਰੀਕ ਹੋਣਾ ਹੈ। ਮੈਂ ਆ ਗਿਆ ਸੀ। ਹਾਲਾਂਕਿ ਮੇਰਾ ਆਉਣਾ ਕੋਈ ਜ਼ਰੂਰੀ ਨਹੀਂ ਸੀ, ਕਿਉਂਕਿ ਹੋਣ ਵਾਲਾ ਦੂਲ੍ਹਾ ਇੰਨਾ ਮੇਰਾ ਨਹੀਂ ਜਿੰਨਾ ਮੇਰੇ ਦੋਸਤ ਦਾ ਦੋਸਤ ਸੀ। ਫਿਰ ਵੀ ਮੈਂ ਇਸ ਲਈ ਆ ਗਿਆ ਸੀ ਕਿਉਂਕਿ ਕਾਲਜ ਵਿੱਚ ਮੇਰਾ ਦਿਲ ਨਹੀਂ ਸੀ ਲੱਗਦਾ ਤੇ ਮਨ ਕਿਤੇ ਭੱਜ ਜਾਣ ਲਈ ਹਰ ਵੇਲੇ ਬੇਚੈਨ ਰਹਿੰਦਾ ਸੀ। ਇੱਕ ਇੱਕ ਪਲ ਮੇਰੇ ਸੀਨੇ ਉੱਤੋਂ ਦੀ ਇੰਜ ਰੀਂਗਦਾ ਹੋਇਆ ਗੁਜ਼ਰਦਾ ਮਹਿਸੂਸ ਹੁੰਦਾ ਸੀ ਜਿਵੇਂ ਕੋਈ ਘਿਨਾਉਣਾ ਰੀਂਗਣ ਵਾਲਾ ਜਾਨਵਰ। ਮੇਰੇ ਅੰਦਰ ਮੇਰੇ ਤੇ ਉਸ ਜਾਨਵਰ ਵਿਚਾਲੇ ਹਰ ਵੇਲੇ ਮੱਲ ਯੁੱਧ ਚੱਲਦਾ ਰਹਿੰਦਾ ਸੀ। ਪੁਰਾਣੇ ਸਮੇਂ ਦੇ ਯੁੱਧ ਦਾ ਇਹ ਨਿਯਮ ਸੀ ਕਿ ਸ਼ਾਮ ਹੁੰਦਿਆਂ ਹੀ ਯੁੱਧ ਵਿਰਾਮ ਹੋ ਜਾਂਦਾ ਸੀ, ਪਰ ਮੇਰੇ ਅੰਦਰ ਜਿਹੜਾ ਯੁੱਧ ਚੱਲ ਰਿਹਾ ਸੀ ਉਹ ਸ਼ਾਮ ਨੂੰ ਸਗੋਂ ਹੋਰ ਵੀ ਤੇਜ਼ ਹੋ ਜਾਂਦਾ ਸੀ ਤੇ ਸ਼ਾਮ ਨੂੰ ਮੈਂ ਕੁਝ ਵੀ ਕਰ ਸਕਦਾ ਸੀ। ਪਰ ਉਹਨੀਂ ਦਿਨੀਂ ਮੇਰੇ ਕੁਝ ਦੀ ਸੀਮਾ ਬਹੁਤ ਸੀਮਤ ਸੀ। ਮੇਰੀ ਜੇਬ ਦੀਆਂ ਮਜਬੂਰੀਆਂ ਮੈਨੂੰ ਸਿਰਫ ਗਲੀਆਂ ਬਾਜ਼ਾਰਾਂ ਵਿੱਚ ਆਵਾਰਾ ਭਟਕਣ ਲਈ ਹੀ ਮਜਬੂਰ ਕਰ ਸਕਦੀਆਂ ਸਨ। ਮੇਰੇ ਲਈ ਨਾ ਕੋਈ ਕੋਠਾ ਸੀ ਤੇ ਨਾ ਕੋਈ ਸ਼ਰਾਬਖਾਨਾ। ਮੈਨੂੰ ਖਤ ਕੀ ਮਿਲਿਆ ਸੀ ਜਿਵੇਂ ਭਟਕਣ ਦਾ ਇੱਕ ਪ੍ਰਮਾਣ ਪੱਤਰ ਮਿਲ ਗਿਆ ਸੀ।
ਪਰ ਸਾਰੀ ਰਾਤ ਜਾਗਦੇ ਰਹਿ ਕੇ ਮੈਂ ਘਰ ਪੁੱਜਿਆ ਸੀ ਤਾਂ ਮੇਰੇ ਪਿਓ ਨੇ ਆਪਣੀ ਜੇਬ ਦੀ ਮਜਬੂਰੀ ਦੱਸਦਿਆਂ ਮੇਰੇ ਆਉਣ ਨੂੰ ਚੰਗਾ ਨਹੀਂ ਸੀ ਸਮਝਿਆ। ਮੇਰੇ ਪਿਓ ਦੀ ਜੇਬ ਤੇ ਮੇਰੀ ਜੇਬ ਵਿੱਚ ਸਿੱਧਾ ਸੰਬੰਧ ਸੀ। ਉਹਨਾਂ ਦੀ ਮਜਬੂਰੀ ਮੇਰੀ ਜੇਬ ਵਿੱਚ ਆ ਕੇ ਰਹਿਣ ਲੱਗ ਪਈ ਸੀ। ਮੈਂ ਇਸ ਗੱਲ ਨੂੰ ਸਮਝਦਾ ਤਾਂ ਸੀ, ਪਰ ਸਮਝਣਾ ਨਹੀਂ ਸੀ ਚਾਹੁੰਦਾ। ਮੈਂ ਹਰ ਮਜਬੂਰੀ ਦਾ ਗਲਾ ਘੁੱਟ ਦੇਣਾ ਚਾਹੁੰਦਾ ਸੀ, ਅੱਜ ਵੀ ਚਾਹੁੰਦਾ। ਪਿਤਾ ਜੀ ਦਾ ਡਾਂਟਣਾ ਮੈਨੂੰ ਚੰਗਾ ਨਹੀਂ ਸੀ ਲੱਗਿਆ ਤੇ ਮੈਂ ਸ਼ਾਦੀ ਵਿੱਚ ਨਾ ਸ਼ਾਮਿਲ ਹੋਣ ਦਾ ਫੈਸਲਾ ਕਰ ਲਿਆ ਸੀ। ਆਪਣੇ ਫੈਸਲੇ ਉੱਤੇ ਡਟੇ ਰਹਿਣ ਲਈ ਮੈਂ ਸ਼ਾਮ ਨੂੰ ਖੇਤਾਂ ਵੱਲ ਨਿਕਲ ਆਇਆ ਸੀ। ਆਕਾਸ਼ ਵਿੱਚ ਬਿਖਰੇ ਪਏ ਬੱਦਲਾਂ ਨੇ, ਡੁੱਬੇ ਹੋਏ ਸੂਰਜ ਦੇ ਰੰਗਾਂ ਨੇ, ਖੇਤਾਂ ਦੀ ਸੌਂਦੀ ਸੌਂਦੀ ਗੰਧ ਨੇ ਮੈਨੂੰ ਦੁਲਾਰਿਆ ਸੀ ਤੇ ਮੈਂ ਰੋ ਪਿਆ ਸੀ। ਰੋਣ ਮਗਰੋਂ ਜਦ ਮਨ ਕੁਝ ਹਲਕਾ ਹੋਇਆ ਸੀ ਤਾਂ ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਉਸੇ ਰਾਤ ਵਾਪਸ ਚਲਾ ਜਾਵਾਂਗਾ। ਪਰ ਮੈਂ ਸ਼ਾਇਦ ਇਸ ਤੋਂ ਵੀ ਵੱਡਾ ਇੱਕ ਫੈਸਲਾ ਕਰ ਲਿਆ ਸੀ। ਮੇਰੇ ਅੰਦਰ ਇੱਕ ਬਗਾਵਤ ਜਾਗ ਚੁੱਕੀ ਸੀ। ਮੈਂ ਆਪਣੇ ਬਾਪੂ ਦੀ ਮਜਬੂਰੀ ਨੂੰ ਆਪਣੀ ਨਾ ਬਣਨ ਦੇਣ ਲਈ ਠਾਣ ਲਈ ਸੀ। ਆਕਾਸ਼ ਵਿੱਚ ਬਿਖਰੇ ਪਏ ਬੱਦਲਾਂ ਨੇ, ਰੰਗਾਂ ਦੇ ਟੁਕੜਿਆਂ ਨੇ ਫੈਸਲਾ ਕਰਨ ਵਿੱਚ ਮੇਰੀ ਸਹਾਇਤਾ ਕੀਤੀ ਸੀ। ਅੱਜ ਜਦੋਂ ਮੈਂ ਆਕਾਸ਼ ਵਿੱਚ ਉਸੇ ਤਰ੍ਹਾਂ ਦੇ ਬੱਦਲਾਂ ਦੇ ਰੰਗਾਂ ਨੂੰ ਦੇਖਦਾ ਤਾਂ ਮੈਨੂੰ ਕੁਝ ਪੁਰਾਣੀਆਂ ਸ਼ਾਮਾਂ ਯਾਦ ਆ ਜਾਂਦੀਆਂ ਨੇ। ਹੋ ਸਕਦਾ ਤੁਹਾਨੂੰ ਵੀ ਕੁਝ ਯਾਦ ਆ ਰਿਹਾ ਹੋਵੇ, ਪਰ ਤੁਹਾਡੀ ਗੱਲ ਫੇਰ ਕਦੇ ਸੁਣਾਂਗੇ, ਕਿਉਂਕਿ ਸ਼ਾਮਾਂ ਦੀ ਦਾਸਤਾਨ ਬਹੁਤ ਲੰਬੀ ਹੋ ਜਾਂਦੀ ਹੈ, ਖਾਸ ਕਰਕੇ ਉਦਾਸ ਸ਼ਾਮਾਂ ਦੀ ਦਾਸਤਾਨ। ਸਵੇਰ ਵੀ ਉਦਾਸ ਹੋ ਸਕਦੀ ਹੈ, ਪਰ ਉਹਦੀ ਦਾਸਤਾਨ ਨਹੀਂ ਬਣਦੀ। ਬੁੱਢੀ ਨਾਨੀ ਵੀ ਰਾਤ ਨੂੰ ਕਹਾਣੀ ਸੁਣਾਉਂਦੀ ਹੈ। ਜੇ ਕੋਈ ਬੱਚਾ ਸਵੇਰੇ ਸਵੇਰੇ ਜਿੱਦ ਕਰ ਬਹੇ ਤਾਂ ਉਹ ਇਹ ਕਹਿ ਕੇ ਟਾਲ ਦਿੰਦੀ ਹੈ ਕਿ ਮਾਮਾ ਰਸਤਾ ਭੁੱਲ ਜਾਵੇਗਾ। ਇਹ ਇੱਕ ਫਜ਼ੂਲ ਜਿਹੀ ਗੱਲ ਲੱਗਦੀ ਹੈ। ਰਾਹ ਤਾਂ ਕੋਈ ਕਦੇ ਵੀ ਭੁੱਲ ਸਕਦਾ, ਫਿਰ ਉਹ ਕਿਸੇ ਦਾ ਮਾਮਾ ਹੋਵੇ ਜਾਂ ਨਾ ਹੋਵੇ। ਕਹਿ ਛੱਡੋ, ਇਹਨਾਂ ਗੱਲਾਂ ਵਿੱਚ ਕੀ ਰੱਖਿਆ। ਆਓ ਆਕਾਸ਼ ਵਿੱਚ ਬਿਖਰੇ ਪਏ ਰੰਗਾਂ ਦੀਆਂ ਪਰਛਾਈਆਂ ਨੂੰ ਦੇਖੀਏ ਤੇ ਗੁਜ਼ਾਰੀਆਂ ਹੋਈਆਂ ਉਦਾਸ ਸ਼ਾਮਾਂ ਦੇ ਦਰਦ ਨੂੰ ਸਹੇਲੀਏ।